ਅੱਜ ਇੱਕ ਹੋਰ ਵਿਸ਼ੇ ਬਾਰੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਨੇ, ਜਿਹੜਾ ਕਿ ਭਖਦਾ ਮਸਲਾ ਹੈ ਕਿ Ram Mandir ਦੇ ਉਦਘਾਟਨ ਤੇ ਜਥੇਦਾਰ ਨੂੰ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ। ਇਹਦੇ ਬਾਰੇ ਪੰਥ ਦੇ ਵਿੱਚ ਬੜਾ ਵੱਡਾ ਵਾਦ ਵਿਵਾਦ ਚੱਲਿਆ ਹੋਇਆ ਹੈ। ਮੈਂ ਕੁਝ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਪਹਿਲਾਂ ਆਪਾਂ ਇੱਕ ਵਾਰੀ ਫਤਿਹ ਦੀ ਸਾਂਝ ਕਰ ਲਈਏ। ਸਾਰੇ ਪਿਆਰ ਦੇ ਨਾਲ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੰਥ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਤੇ ਇੰਨਾ ਖੌਰੂ ਪੈਂਦਾ, ਇੰਨਾ ਸ਼ੋਰ ਮਚਦਾ, ਇਉਂ ਲੱਗਦਾ ਕਿ ਕੋਈ ਪਰਲੋ ਆਉਣ ਵਾਲੀ ਹੈ, ਪਤਾ ਨਹੀਂ ਪੰਥ ਹੁਣ ਸਾਰਾ ਬਰਬਾਦ ਹੋਣ ਲੱਗਿਆ, ਤਬਾਹ ਹੋਣ ਲੱਗਿਆ। ਤੇ ਜਦੋਂ ਉਹ ਮਸਲਾ ਲੰਘ ਜਾਂਦਾ, ਉਹ ਘਟਨਾ ਬੀਤ ਜਾਂਦੀ ਹੈ, ਤਾਂ ਉਸ ਤੋਂ ਬਾਅਦ ਸਾਰੇ ਸ਼ਾਂਤ ਹੋ ਜਾਂਦੇ ਨੇ ਤੇ ਉਹ ਗੱਲ ਭੁੱਲ ਭੁਲਾ ਜਾਂਦੀ ਹੈ ਤੇ ਨਵਾਂ ਕੋਈ ਨੁਕਤਾ ਲੈ ਕੇ ਉਹਦੇ ਤੇ ਫਿਰ ਸਾਰੇ ਕੜਮੱਸ ਪਾਉਣੀ ਸ਼ੁਰੂ ਕਰ ਦਿੰਦੇ ਨੇ। ਤੋ ਇਸੇ ਤਰ੍ਹਾਂ ਲੰਮੇ ਸਮੇਂ ਤੋਂ ਹੁੰਦਾ ਆ ਰਿਹਾ ਹੈ, ਪਰ ਕੋਈ ਚੰਗਾ ਕੰਮ ਚੰਗੀ ਸੇਧ ਦੇਣ ਵਾਸਤੇ ਪਲਾਨਿੰਗ ਬਣਾ ਕੇ ਕੋਈ ਕੀਤਾ ਜਾ ਰਿਹਾ ਹੋਵੇ ਪੰਥ ਦੇ ਮੁਖੀਆਂ ਵੱਲੋਂ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦਾ। ਇਹ ਸਾਰੀ ਬੇਚੈਨੀ ਸਮਾਜ ਦੇ ਵਿੱਚ ਇਸੇ ਕਰਕੇ ਵਾਪਰਦੀ ਹੈ ਕਿਉਂਕਿ ਸਾਨੂੰ ਗਿਆਨ ਦੇਣ ਦਾ ਕੋਈ ਪ੍ਰਬੰਧ ਹੀ ਨਹੀਂ ਹੈ। ਅਸੀਂ ਗਿਆਨ ਤੋਂ ਸੱਖਣੇ ਹੋਣ ਕਰਕੇ ਕੇਵਲ ਬਿਆਨਬਾਜ਼ੀ ਤੱਕ ਸਾਰੇ ਸਿਮਟ ਕੇ ਰਹਿ ਗਏ ਹਾਂ। ਨਾਅਰੇ ਜੈਕਾਰੇ, ਸੜਕਾਂ ਤੇ ਦੌੜਨਾ, ਨਗਰ ਕੀਰਤਨ ਕੱਢਣੇ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੇਵਲ ਵਕਤੀ ਤੌਰ ਤੇ ਵਿਖਾਵੇ ਮਾਤਰ ਕੰਮ ਕਰ ਰਹੇ ਹਾਂ, ਪਰ ਸਦੀਵੀ ਤੌਰ ਤੇ ਸਾਡੇ ਨੌਜਵਾਨਾਂ 'ਚ, ਸਾਡੇ ਸਮਾਜ 'ਚ ਗੁਰਮਤਿ ਦੀ ਜੋ ਅਸਲ ਸੋਚ ਹੈ ਉਹ ਅਸੀਂ ਨਹੀਂ ਦੇ ਸਕੇ। ਸਾਡੇ ਲੀਡਰਾਂ ਨੇ ਇਸ ਪਾਸੇ ਕੰਮ ਨਹੀਂ ਕੀਤਾ। ਨਾ ਕੋਈ ਇੱਥੇ ਚੰਗੇ ਕਾਲਜ ਜਿਹਦੇ ਵਿੱਚ ਲੋੜਵੰਦ ਵਿਦਿਆਰਥੀਆਂ ਨੂੰ ਘੱਟ ਖਰਚੇ ਤੇ ਪੜ੍ਹਾਈ ਕਰਵਾਈ ਜਾ ਸਕੇ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਵਰਦੀ, ਕਿਤਾਬਾਂ, ਜੇ ਕੋਈ ਢਿੱਲਾ ਮੱਠਾ ਹੋ ਜਾਂਦਾ ਉਹਦਾ ਇਲਾਜ, ਉਹਨਾਂ ਦੇ ਲੰਗਰ ਦਾ ਪ੍ਰਬੰਧ, ਇਹੋ ਜਿਹਾ ਕੁਛ ਵੀ ਨਹੀਂ ਹੈ। ਜਿਹੜੇ ਵੀ ਸ਼੍ਰੋਮਣੀ ਕਮੇਟੀ ਦੇ ਅਧੀਨ ਚੱਲਣ ਵਾਲੇ ਕਾਲਜ ਨੇ, ਆਮ ਤੌਰ ਤੇ ਉਹ ਘਾਟੇ 'ਚ ਜਾਂਦੇ ਨੇ ਤੇ ਉਹਨਾਂ ਦੇ ਨਾਲ ਲੱਗਵੇਂ ਕਾਲਜ ਹੋਰ ਮੁਨਾਫੇ 'ਚ ਜਾਂਦੇ ਨੇ। ਤੇ ਸ਼੍ਰੋਮਣੀ ਕਮੇਟੀ ਵੀ ਸਿਫਾਰਸ਼ੀ ਮੁੰਡਿਆਂ ਨੂੰ, ਕੁੜੀਆਂ ਨੂੰ ਤੇ ਉੱਥੇ ਰੱਖ ਲੈਂਦੀ ਹੈ, ਜਿਹੜੇ ਲੋੜਵੰਦ ਤਾਂ ਨਹੀਂ ਹੈਗੇ, ਪਰ ਲੀਡਰਾਂ ਦੇ ਨਾਲ ਸੰਬੰਧਿਤ ਉਹਨਾਂ ਦਾ ਜਿਹੜਾ ਰਿਸ਼ਤਾ ਹੈ, ਇਸ ਕਰਕੇ ਉਹਨਾਂ ਨੂੰ ਦਾਖਲ ਕਰ ਲਿਆ ਜਾਂਦਾ ਹੈ, ਪਰ ਲੋੜਵੰਦ ਵੇਖਦੇ ਹੀ ਰਹਿ ਜਾਂਦੇ ਨੇ। ਇਹੋ ਜਿਹਾ ਬਹੁਤ ਕੁਝ ਵਾਪਰਦਾ ਹੈ। ਖੈਰ, ਇਹਦੇ ਕਾਰਨ ਕਰਕੇ ਆਲੇ ਦੁਆਲੇ ਜੋ ਦੇਖਦੇ ਹਾਂ, ਅੱਜ ਸਿੱਖ ਪੰਥ ਦੇ ਵਿੱਚ ਆਪਸੀ ਮਾਰਕਾਟ, ਆਪਸੀ ਬੇਚੈਨੀ, ਭਾਈਚਾਰੇ ਦੇ ਵਿੱਚ ਟੁੱਟ ਫੁੱਟ, ਜਾਤ ਪਾਤ, ਅਲੱਗ-ਅਲੱਗ ਗੁਰਦੁਆਰੇ, ਕੀ ਕੁਝ ਹੈ ਜਿਹੜਾ ਇੱਥੇ ਸਾਨੂੰ ਦੇਖਣ ਨੂੰ ਨਹੀਂ ਮਿਲਦਾ।
ਤੇ ਲੰਮੀ ਸੇਧ ਜਿਵੇਂ ਕਿ ਬਾਕੀ ਪਾਰਟੀਆਂ ਵਾਲੇ ਕਰਦੇ ਨੇ ਆਪਣੀ ਪਾਰਟੀ ਨੂੰ, ਆਪਣੇ ਸਮਾਜ ਨੂੰ ਅੱਗੇ ਵਧਾਉਣ ਵਾਸਤੇ, ਉਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ ਗਿਆ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਅਕਾਲੀ ਦਲ ਵੱਲੋਂ। ਹੁਣ ਮੈਂ ਕੁਝ ਨੁਕਤੇ ਤੁਹਾਡੇ ਸਾਹਮਣੇ ਰੱਖਣ ਲੱਗਿਆ ਕਿ Ram Mandir ਦੇ ਪੁਜਾਰੀਆਂ ਵੱਲੋਂ ਜਾਂ ਭਾਰਤ ਦੀ ਸਰਕਾਰ ਵੱਲੋਂ ਜਥੇਦਾਰ ਨੂੰ ਕਹਿੰਦੇ ਨੇ ਸੱਦਾ ਪੱਤਰ ਆਇਆ ਕਿ ਉੱਥੇ ਤੁਸੀਂ ਵੀ ਹਾਜ਼ਰੀ ਲਵਾਉਣੀ ਹੈ, ਜਦੋਂ ਕਿ 22 ਤਰੀਕ ਨੂੰ Ram Mandir ਦਾ ਉਦਘਾਟਨ ਹੋਣਾ ਹੈ। ਤੇ ਇਸ ਗੱਲ ਦਾ ਖੂਬ ਵਿਰੋਧ ਅਤੇ ਹੱਕ 'ਚ ਬੋਲਣ ਵਾਲਿਆਂ ਦਾ ਆਪਸ ਦੇ ਵਿੱਚ ਮੁਕਾਬਲਾ ਚੱਲ ਰਿਹਾ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਉੱਥੇ ਜਾਣਾ ਕੋਈ ਪਾਪ ਹੈ ਜਾਂ ਉੱਥੇ ਜਾਣਾ ਕੋਈ ਪੁੰਨ ਹੈ, ਜਦੋਂ ਕਿ ਰਾਜਨੀਤਿਕ ਲੋਕ ਇਹ ਕੰਮ ਕਰ ਰਹੇ ਨੇ ਤੇ ਰਾਜਨੀਤੀ ਨੂੰ ਹੀ ਇਹਦੇ ਤੇ ਹਾਵੀ ਕੀਤਾ ਹੋਇਆ ਹੈ। ਉਸ ਮੰਦਰ ਨੂੰ ਰਾਜਨੀਤੀ ਦੀਆਂ ਆਉਣ ਵਾਲੇ 24 ਦੀਆਂ ਵੋਟਾਂ ਲੈਣ ਵਾਸਤੇ ਵਰਤਿਆ ਜਾ ਰਿਹਾ। ਜੇ ਉਹ ਇਸ ਤਰ੍ਹਾਂ ਵਰਤ ਸਕਦੇ ਨੇ ਤਾਂ ਸਾਨੂੰ ਵੀ ਤਾਂ ਕੋਈ ਸੋਚ, ਖਿਆਲ, ਦੂਰਅੰਦੇਸ਼ੀ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਨਾਲ ਵਿਰੋਧਤਾ ਕਿਉਂ ਪੈਦਾ ਕਰੀਏ, ਜਿਹੜੀ ਹਾਕਮ ਧਿਰ ਹੈ ਉਸ ਪਾਰਟੀ ਦੇ ਨਾਲ ਆਪਾਂ ਦੁਸ਼ਮਣੀ ਕਿਉਂ ਪਾਈਏ, ਤੇ ਜੇ ਉੱਥੇ ਨਹੀਂ ਜਾਵਾਂਗੇ ਤਾਂ ਲੋਕਾਂ ਦੇ ਵਿੱਚ ਸਾਡੀ ਸ਼ਾਖ ਕਿਵੇਂ ਹੋਵੇਗੀ। ਇੱਕ ਪਾਸੇ ਤਾਂ ਜਿੱਦਣ ਤੋਂ ਜਿਹੜੀ ਇਹ ਭਾਜਪਾ ਸਰਕਾਰ ਹੈ ਆਪਣੀ ਚਲਦੀ ਆ ਰਹੀ ਹੈ, ਉਦਣ ਤੋਂ ਸ਼੍ਰੋਮਣੀ ਅਕਾਲੀ ਦਲ, ਬਾਦਲ ਪਾਰਟੀ ਅਤੇ ਹੋਰ ਸਾਰੀਆਂ ਪਾਰਟੀਆਂ ਉਹ ਭਾਜਪਾ ਦੇ ਨਾਲ ਰਲ ਕੇ ਚੱਲ ਰਹੀਆਂ ਨੇ। ਬਾਦਲ ਨੇ ਅਨੇਕ ਵਾਰੀ ਐਲਾਨ ਕੀਤਾ ਕਿ ਸਾਡਾ ਤਾਂ ਭਾਜਪਾ ਦੇ ਨਾਲ ਪਤੀ ਪਤਨੀ ਦਾ ਰਿਸ਼ਤਾ ਹੈ, ਤੇ ਇਹ ਪਤੀ ਪਤਨੀ ਦਾ ਰਿਸ਼ਤਾ ਤਾਂ ਬਣਾ ਸਕਦੇ ਨੇ। ਉੱਥੇ ਅੱਜ ਵੀ ਮੈਂਬਰ ਪਾਰਲੀਮੈਂਟ ਮੌਜੂਦ ਨੇ ਉਹਨਾਂ ਦੇ, ਤੇ ਫਿਰ ਜਦੋਂ ਉਹਨਾਂ ਦੇ ਨਾਲ ਰਾਜਨੀਤੀ ਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਸਾਂਝ ਭਿਆਲੀ ਰੱਖੀ ਹੋਈ ਹੈ ਤਾਂ ਮੰਦਰ ਦੇ ਵਿੱਚ ਜਾਣ ਲੱਗੇ ਤੁਹਾਨੂੰ ਕਿਉਂ ਮੁਸ਼ਕਲ ਆਉਣ ਲੱਗੀ ਹੈ? ਤੇ ਕਈ ਕਹਿੰਦੇ ਨੇ ਜੀ ਅਸੀਂ ਮੂਰਤੀ ਪੂਜਾ ਨਹੀਂ ਕਰਦੇ। ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੂਰਤੀ ਬਣਾ ਕੇ ਹੀ ਨਹੀਂ ਪੂਜ ਰਹੇ? ਇਹ ਵੀ ਤਾਂ ਮੂਰਤੀ ਦਾ ਰੂਪ ਹੀ ਤੁਸੀਂ ਦਿੱਤਾ ਹੋਇਆ ਹੈ। ਇਹਦੇ ਵਿੱਚ ਲਿਖਿਆ ਕੀ ਹੈ ਆਮ ਸਿੱਖ ਨੂੰ ਨਹੀਂ ਪਤਾ, ਬੜੇ ਬੜੇ ਲੀਡਰ ਵੀ ਉਹ ਇਹਦੇ ਬਾਰੇ ਦੋ ਪੰਕਤੀਆਂ ਨਹੀਂ ਜਾਣਦੇ, ਬਸ ਇਹਨੂੰ ਵੀ ਮੂਰਤੀ ਵਾਂਗ ਮੱਥਾ ਹੀ ਤਾਂ ਟੇਕਦੇ ਨੇ। ਖੈਰ, ਜਦੋਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਵਾਸਤੇ, ਰਸਮ ਪੂਰਤੀ ਵਾਸਤੇ ਇੰਗਲੈਂਡ ਦੀ ਮਹਾਰਾਣੀ ਆਵੇ ਤਾਂ ਉਹਦੇ ਵਾਸਤੇ ਤਾਂ ਸਪੈਸ਼ਲ ਮਰਿਆਦਾ ਵੀ ਬਣਾ ਲਈ ਜਾਂਦੀ ਹੈ। ਬਾਕੀਆਂ ਨੂੰ ਤਾਂ ਕਿਹਾ ਜਾਂਦਾ ਜਰਾਬਾਂ ਪਾ ਕੇ ਨਹੀਂ ਜਾਣਾ, ਮਹਾਰਾਣੀ ਇੰਗਲੈਂਡ ਦੀ ਨੂੰ ਜਰਾਬਾਂ ਪਾ ਕੇ ਜਾਣ ਦੀ ਇਜਾਜ਼ਤ ਵੀ ਦੇ ਦਿੱਤੀ ਗਈ ਵੀ ਤੂੰ ਆ ਇੱਕ ਵਾਰੀ ਮੱਥਾ ਟੇਕ, ਤੇਰੇ ਆਉਣ ਨਾਲ ਸਾਡਾ ਮਾਣ ਬੜਾ ਵਧੇਗਾ ਤੇ ਨਾਲੇ ਸਾਡੇ ਰਜਿਸਟਰ ਦੇ ਵਿੱਚ ਤੂੰ ਕੁਝ ਲਿਖ ਦੇਈਂ। ਉਹਨੇ ਲਿਖ ਦਿੱਤਾ ਕਿ ਮੈਨੂੰ ਇੱਥੇ ਆ ਕੇ ਬਹੁਤ ਸ਼ਾਂਤੀ ਮਿਲੀ ਹੈ, ਤੇ ਅਸੀਂ ਸਾਰੇ ਜਾਣੇ ਫੁੱਲੇ ਨਹੀਂ ਸਮਾਉਂਦੇ ਕਿ ਇੱਥੇ ਇੰਗਲੈਂਡ ਦੀ ਮਹਾਰਾਣੀ ਆਈ ਸੀ ਮੱਥਾ ਟੇਕਣ ਵਾਸਤੇ। ਉਹ ਇੱਥੇ ਆ ਕੇ ਕੋਈ ਸਿੱਖ ਨਹੀਂ ਬਣ ਗਈ, ਉਹਨੇ ਰਸਮ ਪੂਰਤੀ ਕੀਤੀ ਹੈ।
ਤੇ ਫਿਰ ਪਾਕਿਸਤਾਨ ਦਾ ਰਾਸ਼ਟਰਪਤੀ, ਹੋਰਨਾਂ ਦੇਸ਼ਾਂ, ਮੁਸਲਮਾਨੀ ਦੇਸ਼ਾਂ ਦੇ ਰਾਸ਼ਟਰਪਤੀ ਜਿਹੜੇ ਹੋਰ ਕਿਸੇ ਧਰਮ ਨੂੰ ਨਹੀਂ ਮੰਨਦੇ, ਪਰ ਉਹ ਆਪਣੀ ਇਸ ਰਸਮ ਪੂਰਤੀ ਵਾਸਤੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਆ ਜਾਂਦੇ ਨੇ। ਉਦੋਂ ਤੁਹਾਨੂੰ ਬਹੁਤ ਖੁਸ਼ੀ ਹੁੰਦੀ ਹੈ। 1977 ਦੇ ਵਿੱਚ ਮੁਰਾਰਜੀ ਦੇਸਾਈ ਦੇਸ਼ ਦਾ ਪ੍ਰਧਾਨ ਮੰਤਰੀ ਸੀ ਉਦੋਂ, ਅਤੇ ਹੋਰ ਸਾਰੇ ਵੱਡੇ ਲੀਡਰ ਜਿਹੜੇ ਕਿ ਉਦੋਂ ਜਨਤਾ ਪਾਰਟੀ ਦੇ ਵਿੱਚ ਸਨ, ਉਹ ਸਾਰੇ ਦਰਬਾਰ ਸਾਹਿਬ 'ਚ ਇੱਥੇ 400 ਸਾਲਾ ਕੀਰਤਨ ਸਮਾਗਮ ਕੀਤਾ ਗਿਆ ਸੀ। ਗੁਰੂ ਗ੍ਰੰਥ ਸਾਹਿਬ ਦਾ ਸਥਾਪਨਾ ਦਿਵਸ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਦੀਆਂ ਕੀਤੀਆਂ ਪਰਉਪਕਾਰ ਦੀਆਂ ਗੱਲਾਂ ਨੂੰ ਯਾਦ ਕਰਨ ਵਾਸਤੇ ਉੱਥੇ ਸਾਰੇ ਵੱਡੇ ਲੀਡਰ ਆਏ ਤੇ ਸਾਨੂੰ ਬੜੀ ਖੁਸ਼ੀ ਹੋਈ। ਪਰ ਯਾਦ ਰੱਖਣਾ, ਉਹ ਇੱਥੇ ਆ ਕੇ ਕੋਈ ਸਿੱਖ ਨਹੀਂ ਬਣ ਗਏ, ਉਹ ਸਾਡੀ ਖੁਸ਼ੀ ਲੈਣ ਵਾਸਤੇ, ਰਸਮ ਪੂਰਤੀ ਵਾਸਤੇ ਆਏ ਸਨ। ਤਾਂ ਇਸੇ ਤਰ੍ਹਾਂ ਅਸੀਂ ਵਿਦੇਸ਼ਾਂ ਦੇ ਵੀ ਜਾਂਦੇ ਹਾਂ, ਉੱਥੇ ਇੰਗਲੈਂਡ, ਅਮਰੀਕਾ, ਆਸਟ੍ਰੇਲੀਆ, ਕੈਨੇਡਾ ਵਗੈਰਾ ਸਾਰੇ ਦੇਸ਼ਾਂ 'ਚ ਉਹਨਾਂ ਦੇਸ਼ਾਂ ਦੀਆਂ ਸਰਕਾਰਾਂ ਨੇ ਸਾਨੂੰ ਗੁਰਦੁਆਰੇ ਬਣਾਉਣ ਦੀ ਇਜਾਜ਼ਤ ਦੇ ਦਿੱਤੀ ਤੇ ਉਦੋਂ ਸਾਨੂੰ ਚੇਤਾ ਨਹੀਂ ਆਇਆ ਕਿ ਇਹਨਾਂ ਨੇ ਗੁਰਦੁਆਰੇ ਬਣਾਉਣ ਦੀ ਸਾਨੂੰ ਇਜਾਜ਼ਤ ਕਿਉਂ ਦੇ ਦਿੱਤੀ ਹੈ। ਤੇ ਬਹੁਤ ਵਾਰੀ ਉਹ ਸਾਡੇ ਗੁਰਦੁਆਰਿਆਂ 'ਚ ਮੱਥੇ ਟੇਕਣ ਵੀ ਆ ਜਾਂਦੇ ਨੇ ਰਸਮ ਪੂਰਤੀ ਵਾਸਤੇ, ਤੇ ਸਾਨੂੰ ਬੜਾ ਚਾਅ ਚੜ੍ਹਦਾ ਕਿ ਉਹਨਾਂ ਦਾ ਲੀਡਰ ਸਾਡੇ ਗੁਰਦੁਆਰਿਆਂ 'ਚ ਆਇਆ। ਤੇ ਪਿਆਰਿਓ, ਉਹ ਉੱਥੇ ਆ ਕੇ ਸਿੱਖ ਨਹੀਂ ਬਣ ਗਏ, ਤੇ ਉਹ ਉੱਥੇ ਆਉਂਦੇ ਨੇ ਰਸਮ ਪੂਰਤੀ ਵਾਸਤੇ, ਲੋਕਾਚਾਰੀ ਵਾਸਤੇ ਆਉਂਦੇ ਨੇ। ਪਰ ਤੁਹਾਨੂੰ ਜਦੋਂ ਕੋਈ ਸੱਦਦਾ ਹੈ ਤੇ ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਤੁਸੀਂ ਵੀ ਤੇ ਲੋਕਾਚਾਰੀ ਵਾਸਤੇ ਹੀ ਜਾਣਾ ਹੈ। ਉੱਥੇ ਜਾਣ ਸਾਰ ਤੁਸੀਂ ਨਾ ਹਿੰਦੂ ਬਣਨਾ, ਨਾ ਜੇ ਚਰਚ ਦੇ ਵਿੱਚ ਜਾਓਗੇ ਤਾਂ ਨਾ ਈਸਾਈ ਬਣ ਜਾਣਾ, ਜੇ ਮਸਜਿਦ ਦੇ ਵਿੱਚ ਵੀ ਚਲੇ ਜਾਓਗੇ ਤਾਂ ਤੁਸੀਂ ਉੱਥੇ ਮੁਸਲਮਾਨ ਵੀ ਨਹੀਂ ਬਣ ਜਾਣਾ। ਯਾਦ ਰੱਖਣਾ ਚਾਹੀਦਾ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਨਨਾਥਪੁਰੀ ਗਏ ਸੀ, ਉੱਥੋਂ ਦੇ ਬ੍ਰਾਹਮਣਾਂ ਦੇ ਨਾਲ, ਪੁਜਾਰੀਆਂ ਦੇ ਨਾਲ ਉਹਨਾਂ ਨੇ ਲੰਮੀ ਵਿਚਾਰ ਚਰਚਾ ਕੀਤੀ ਸੀ। ਉਹ ਕਾਂਸ਼ੀ ਗਏ ਸੀ, ਉੱਥੋਂ ਦੇ ਪੁਜਾਰੀਆਂ ਨਾਲ ਖੂਬ ਵਿਚਾਰ ਵਟਾਂਦਰਾ ਕੀਤਾ ਸੀ। ਗੁਰੂ ਨਾਨਕ ਸਾਹਿਬ ਹਰਿਦੁਆਰ ਗਏ ਸੀ, ਕੁਰੂਕਸ਼ੇਤਰ ਗਏ ਸੀ, ਵੱਡੇ ਤੀਰਥਾਂ ਤੇ ਸਾਰੇ ਕਿਤੇ ਗੁਰੂ ਨਾਨਕ ਸਾਹਿਬ ਗਏ ਸੀ, ਪਰ ਉਹ ਤਾਂ ਹਿੰਦੂ ਨਹੀਂ ਬਣੇ ਤੇ ਉਹ ਤਾਂ ਬੜੇ ਆਰਾਮ ਦੇ ਨਾਲ ਜਿਹੋ ਜਿਹੇ ਹੈਗੇ ਸੀ ਲਗਾਤਾਰ ਉਹੋ ਜਿਹਾ ਆਪਣਾ ਕੰਮ ਕਰਦੇ ਰਹੇ, ਉਹੀ ਉਹਨਾਂ ਦਾ ਵਰਤੋਂ ਵਿਹਾਰ ਰਿਹਾ। ਗੁਰੂ ਨਾਨਕ ਸਾਹਿਬ ਜੋਗੀਆਂ ਕੋਲ ਪਹਾੜਾਂ ਤੇ ਵੀ ਗਏ, ਉਹਨਾਂ ਦੇ ਮੱਠਾਂ 'ਚ ਵੀ ਗਏ ਤੇ ਜੋਗੀ ਉਹਨਾਂ ਕੋਲੇ ਵੀ ਚੱਲ ਕੇ ਆਏ, ਪਰ ਆਪੋ ਆਪਣੇ ਅਸੂਲਾਂ ਤੇ ਰਹੇ, ਵਿਚਾਰ ਚਰਚਾ ਹੁੰਦੀ ਰਹੀ। ਨਾ ਗੁਰੂ ਨਾਨਕ ਸਾਹਿਬ ਜੋਗੀ ਬਣੇ ਤੇ ਨਾ ਜੋਗੀ ਗੁਰੂ ਨਾਨਕ ਦੇ ਸੇਵਕ ਬਣੇ, ਪਰ ਵਿਚਾਰ ਚਰਚਾ ਉਹ ਕਰਦੇ ਰਹੇ ਨੇ।
ਗੁਰੂ ਨਾਨਕ ਸਾਹਿਬ ਮੱਕੇ ਤੱਕ ਵੀ ਗਏ ਨੇ। ਮੁਸਲਮਾਨਾਂ ਦੇ ਨਾਲ ਆਸਾ ਹੱਥ, ਕਿਤਾਬ ਕੱਛ, ਨੀਲ ਵਸਤਰ ਧਾਰੇ ਬਨਵਾਰੀ, ਉਹਨਾਂ ਵਾਲੇ ਕੱਪੜੇ ਪਹਿਨ ਕੇ, ਉਹਨਾਂ ਵਾਂਗੂ ਪੋਥੀ ਕੋਲੇ ਲੈ ਕੇ, ਕੱਪੜੇ 'ਚ ਵਲੇਟ ਕੇ, ਡੰਡਾ ਸੋਟਾ ਆਪਣੇ ਹੱਥ 'ਚ ਪਕੜ ਕੇ, ਜੋ ਰਵਾਇਤਾਂ ਉਹਨਾਂ ਦੀਆਂ ਬਣੀਆਂ ਹੋਈਆਂ ਨੇ, ਉਹਨਾਂ ਰਵਾਇਤਾਂ ਦੇ ਮੁਤਾਬਕ ਗੁਰੂ ਨਾਨਕ ਸਾਹਿਬ ਮੱਕੇ ਵੀ ਗਏ। ਤੇ ਮੱਕੇ ਦੇ ਵਿੱਚ ਕੋਈ ਇਹ ਨਹੀਂ ਹੈ ਕਿ ਉਹ ਉੱਥੇ ਜਿਹੜਾ ਮੁਸਲਮਾਨੀ ਤੌਰ ਤਰੀਕਾ ਉਹਨੂੰ ਨਾ ਅਪਣਾਇਆ ਹੋਵੇ, ਉੱਥੇ ਉਹ ਤਰੀਕੇ ਅਪਣਾਉਣੇ ਪੈਂਦੇ ਨੇ। ਇੰਨਾ ਕੁਝ ਕਰਕੇ ਗੁਰੂ ਨਾਨਕ ਸਾਹਿਬ ਕੋਈ ਮੁਸਲਮਾਨ ਨਹੀਂ ਬਣ ਗਏ, ਬਲਕਿ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਰਹੇ ਨੇ। ਉੱਥੇ ਜਾ ਕੇ ਜੋ ਉਹਨਾਂ ਨੇ ਗੱਲਬਾਤ ਕੀਤੀ, ਉਹ ਤੋਂ ਸਾਰੇ ਆਪਾਂ ਵਾਕਫ ਹਾਂ। ਇਸੇ ਤਰ੍ਹਾਂ ਅੱਜ ਜਦੋਂ ਆਪਾਂ ਆਲੇ ਦੁਆਲੇ ਧਿਆਨ ਮਾਰੀਏ, ਜਦੋਂ ਸਾਡੇ ਲੀਡਰ, ਜਿਹਨੂੰ ਅਸੀਂ ਪੰਥ ਦੇ ਮੁਖੀ ਕਹਿੰਦੇ ਆ, ਜਿਹੜੇ ਇੱਥੇ ਪੰਜਾਬ ਵਿੱਚ ਲੰਮੇ ਸਮੇਂ ਤੱਕ ਰਾਜ ਵੀ ਕਰਦੇ ਰਹੇ ਨੇ, ਜਿਨ੍ਹਾਂ ਨੂੰ ਫਖਰੇ ਕੌਮ ਤੱਕ ਦੇ ਖਿਤਾਬ ਦਿੱਤੇ ਗਏ ਨੇ, ਪ੍ਰਕਾਸ਼ ਸਿੰਘ ਬਾਦਲ ਆਦਿਕ, ਤੇ ਉਹ ਰਾਮ ਰਹੀਮ ਸਾਧ ਦੇ ਡੇਰੇ ਤੇ ਨੱਕ ਵੀ ਰਗੜਦੇ ਰਹੇ ਨੇ ਤੇ ਉਹਨਾਂ ਨੂੰ ਕਿਸੇ ਨੇ ਕੁਝ ਨਹੀਂ ਆਖਿਆ ਕਦੇ ਵੀ। ਅਸ਼ੂਤੋਸ਼ ਸਾਧ ਜਿਹੜਾ ਹੁਣ ਤਾਂ ਮਰਿਆ ਪਿਆ, ਉਹਦੀ ਲਾਸ਼ ਅਜੇ ਤੱਕ ਉਹਨਾਂ ਨੇ ਸਾਂਭ ਕੇ ਰੱਖੀ ਹੋਈ ਹੈ, ਉਸ ਸਾਧ ਦੇ ਡੇਰੇ ਤੇ ਵੀ ਇਹ ਸਾਰਾ ਪਰਿਵਾਰ ਜਾਂਦਾ ਰਿਹਾ। ਚੰਦਰਾ ਸੁਆਮੀ ਦੇ ਕੋਲੇ ਜਾ ਕੇ ਲੁਧਿਆਣੇ ਇਹ ਪਰਿਵਾਰ ਪ੍ਰਕਾਸ਼ ਸਿੰਘ ਬਾਦਲ ਹਵਨ ਕਰਦਾ ਰਿਹਾ, ਤਿਲਕ ਲਾਉਂਦਾ ਰਿਹਾ, ਮੁਕਟ ਪਹਿਨਦਾ ਰਿਹਾ। ਇਸੇ ਤਰ੍ਹਾਂ ਹੋਰ ਅਨੇਕ ਡੇਰੇਦਾਰ ਸਾਧਾਂ ਦੇ ਪੈਰਾਂ ਦੇ ਉੱਤੇ ਇਹ ਨੱਕ ਰਗੜਦੇ ਰਹਿੰਦੇ ਨੇ ਵੋਟਾਂ ਲੈਣ ਵਾਸਤੇ। ਤੇ ਤੁਸੀਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਤਾਂ ਕਹਿ ਦਿਓਗੇ ਇਹ ਤਾਂ ਜੀ ਰਾਜਨੀਤੀ 'ਚ ਗਰਕੇ ਹੋਏ ਨੇ, ਗੱਲ ਧਰਮ ਦੀ ਕਰੋ। ਇੱਥੇ ਜਿਹੜਾ ਸਭ ਤੋਂ ਮਹਾਨ ਆਪਣੀ ਆਖੀ ਜਾਂਦੀ ਟਕਸਾਲ ਦੱਸਦਾ ਹਰਨਾਮ ਸਿੰਘ ਧੁੰਮਾ, ਜਿਹੜੇ ਇਹ ਕਹਿੰਦੇ ਨੇ, ਹੈ ਤਾਂ ਇਹ ਝੂਠ, ਪਰ ਇਹ ਲੋਕ ਇਸ ਤਰ੍ਹਾਂ ਰੋਜ਼ ਕਹਿੰਦੇ ਨੇ ਕਿ ਸਾਡੀ ਟਕਸਾਲ ਤਾਂ ਬਾਬਾ ਦੀਪ ਸਿੰਘ ਤੋਂ ਚੱਲੀ ਹੈ। ਇਸ ਦੀਪ ਸਿੰਘ ਦੀ ਟਕਸਾਲ ਤੋਂ ਚੱਲੀ ਹੋਈ ਆਖੀ ਜਾਂਦੀ ਇਹ ਹਰਨਾਮ ਸਿੰਘ ਧੁੰਮਾ ਦੀ ਇਹ ਪਾਰਟੀ ਦਮਦਮੀ ਟਕਸਾਲ, ਇਹਨਾਂ ਦੇ 40 ਦਿਨ ਮਹਿਤੇ ਚੌਂਕ ਵਾਲੀ ਇਹਨਾਂ ਦੇ ਡੇਰੇ ਦੇ ਵਿੱਚ 40 ਦਿਨ ਹਵਨ ਹੁੰਦਾ ਰਿਹਾ, ਹਵਨ। ਤੇ ਉਦੋਂ ਕੋਈ ਜਥੇਦਾਰ ਨਹੀਂ ਬੋਲਿਆ ਕਿ ਇਹਨਾਂ ਨੂੰ ਹੁਣ ਦੂਰ ਤਾਂ ਇਹ ਨਹੀਂ ਜਾਂਦੇ, ਇਹ ਤਾਂ ਆਪਣੇ ਡੇਰਿਆਂ 'ਚ ਆਪਣੇ ਗੁਰਦੁਆਰਿਆਂ 'ਚ ਹਵਨ ਕਰਨ ਲੱਗ ਪਏ ਨੇ, ਇਹ ਤਾਂ ਸਿੱਖੀ ਦੇ ਦੁਸ਼ਮਣ ਨੇ। ਕਿਸੇ ਦੀ ਜ਼ਬਾਨ ਨਹੀਂ ਖੁੱਲੀ, ਕੋਈ ਨਹੀਂ ਬੋਲਿਆ। ਫਿਰ ਇਹੋ ਹੀ ਹਰਨਾਮ ਸਿੰਘ ਧੁੰਮਾ ਹਰਿਦੁਆਰ ਜਾ ਕੇ ਉੱਥੋਂ ਦੇ ਹਿੰਦੂ ਸਾਧੂਆਂ ਤੋਂ ਭਗਵੇਂ ਕੱਪੜੇ ਪਵਾ ਕੇ ਹਵਨ ਕਰਕੇ ਆਇਆ, ਮੱਥੇ 'ਚ ਤਿਲਕ ਲਗਵਾ ਕੇ ਆਇਆ, ਹੋਰ ਜਿਹੜੀਆਂ ਹਿੰਦੂ ਰੀਤੀ ਰਸਮਾਂ ਨੇ ਉਹ ਸਾਰੀਆਂ ਪੂਰੀਆਂ ਕਰਕੇ ਆਇਆ, ਉਹਨਾਂ ਤੋਂ ਅਸ਼ੀਰਵਾਦ ਲੈ ਕੇ ਆਇਆ। ਕਿਸੇ ਦੀ ਜ਼ਬਾਨ ਨਹੀਂ ਖੁੱਲੀ, ਸਾਰੇ ਨੀਵੀਆਂ ਪਾ ਗਏ, ਸਾਰੇ ਪਾਸਾ ਵੱਟ ਗਏ, ਕੋਈ ਵੀ ਨਹੀਂ ਬੋਲਿਆ। ਫਿਰ ਇਹੋ ਹੀ ਹਰਨਾਮ ਸਿੰਘ ਧੁੰਮਾ ਬੇਅੰਤ ਸਿੰਘ ਮੁੱਖ ਮੰਤਰੀ ਦਾ ਜਿਹੜਾ ਪੀਏ ਸੀ, ਮਰ ਗਿਆ ਸੀ ਇੱਕ, ਉਹਦੇ ਭੋਗ ਤੇ ਜਾ ਕੇ ਉਹਦੀ ਪ੍ਰਸ਼ੰਸਾ ਦੇ ਪੁਲ ਬੰਨ੍ਹ ਕੇ ਆਇਆ। ਹਾਲਾਂਕਿ ਪੀਏ ਜਿਹੜਾ ਹੁੰਦਾ ਉਹ ਬਹੁਤ ਵੱਡਾ ਅਫਸਰ ਹੁੰਦਾ। ਬੇਅੰਤ ਸਿੰਘ ਨੂੰ ਸਾਰੇ ਤਰ੍ਹਾਂ ਦੀ ਜਾਣਕਾਰੀ ਦੇਣੀ, ਸਲਾਹ ਦੇਣੀ, ਉਹਦੇ ਹੁਕਮਾਂ ਨੂੰ ਲਾਗੂ ਕਰਵਾਉਣਾ, ਇਹ ਪੀਏ ਦਾ ਹੀ ਬਹੁਤਾ ਕੰਮ ਹੁੰਦਾ ਤੇ ਉਹਦੇ ਭੋਗ ਤੇ ਵੀ ਇਹ ਹਰਨਾਮ ਸਿੰਘ ਧੁੰਮਾ ਜਾ ਕੇ ਆਇਆ। ਜਦੋਂ ਸਾਰੇ ਸ਼ੋਰ ਮਚਾਉਂਦੇ ਨੇ ਕਿ ਬੇਅੰਤ ਸਿੰਘ ਸਿੱਖਾਂ ਦਾ ਕਾਤਲ ਸੀ ਤੇ ਉਹਨੇ ਬੜਾ ਜ਼ੁਲਮ ਕੀਤਾ, ਜਦੋਂ ਬੇਅੰਤ ਸਿੰਘ ਨੂੰ ਕਤਲ ਕਰ ਦਿੱਤਾ ਗਿਆ ਮੁੱਖ ਮੰਤਰੀ ਪੰਜਾਬ ਨੂੰ, ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਉਹਦੇ ਸਸਕਾਰ ਤੇ ਬਕਾਇਦਾ ਗਿਆ, ਉਹਦੇ ਭੋਗ ਤੇ ਬਕਾਇਦਾ ਗਿਆ, ਉਹਦੀ ਲਾਸ਼ ਦੇ ਉੱਤੇ ਚਾਦਰ ਪਾ ਕੇ ਆਇਆ ਤੇ ਹੋਰ ਲੀਡਰ ਵੀ ਗਏ, ਤਾਂ ਉਦੋਂ ਤੁਹਾਡੀ ਕਿਸੇ ਦੀ ਜ਼ਬਾਨ ਨਹੀਂ ਖੁੱਲ੍ਹੀ। ਕਿਹੋ ਜਿਹੇ ਦੁਸ਼ਟ ਕਰਮ ਇੱਥੇ ਹੁੰਦੇ ਰਹਿੰਦੇ ਨੇ, ਉਦੋਂ ਸਾਰੇ ਨੀਵੀਆਂ ਪਾ ਲੈਂਦੇ ਨੇ। ਪਰ ਜਦੋਂ ਕੋਈ ਅਜਿਹਾ ਭਾਰਤ ਸਰਕਾਰ ਦੀ ਬਹੁਗਿਣਤੀ ਹੈ, ਭਾਰਤ ਸਰਕਾਰ ਦੀ ਵੱਡੀ ਤਾਕਤ ਹੈ, ਅਸੀਂ ਉਹਨਾਂ ਦੇ ਨਾਲ ਰਲ ਮਿਲ ਕੇ ਹੀ ਅੱਗੇ ਚੱਲ ਸਕਦੇ ਹਾਂ। ਉਹਨਾਂ ਨੇ ਸਾਨੂੰ ਪੂਰੀ ਆਜ਼ਾਦੀ ਦਿੱਤੀ ਹੋਈ ਹੈ ਕਿ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਕਰੋ, ਸਕੂਲ ਖੋਲ੍ਹੋ, ਕਾਲਜ ਖੋਲ੍ਹੋ ਤੇ ਤੁਸੀਂ ਜਿਵੇਂ ਵੀ ਆਪਣੇ ਧਰਮ ਬਾਰੇ ਲੋਕਾਂ ਨੂੰ ਗਿਆਨ ਦੇ ਸਕਦੇ ਹੋ ਉਹ ਦਿਓ, ਕੋਈ ਰੁਕਾਵਟ ਨਹੀਂ ਪਾਉਂਦੇ। ਇਹ ਵੱਖਰੀ ਗੱਲ ਹੈ ਕਿ ਅਸੀਂ ਆਪ ਹੀ ਕੁਝ ਨਹੀਂ ਕਰ ਸਕਦੇ, ਸਾਨੂੰ ਕਰਨਾ ਹੀ ਕੁਝ ਨਹੀਂ ਆਉਂਦਾ, ਕੇਵਲ ਸਾਨੂੰ ਸਮੇਂ ਦੇ ਮੁਤਾਬਕ ਲੜਾਈ ਕਰਨੀ ਆਉਂਦੀ ਹੈ। ਜਦੋਂ ਵੀ ਕਿਤੇ ਮਿਲਵਰਤਨ ਦਾ ਮਸਲਾ ਹੁੰਦਾ ਉਦੋਂ ਝਗੜਾ ਹੁੰਦਾ, ਲੜਾਈ ਹੁੰਦੀ ਹੈ, ਵਾਦ ਵਿਵਾਦ ਹੁੰਦਾ। ਤੇ ਜਿਹੜਾ ਸੌਦਾ ਸਾਧ ਹੈ ਉਹਦੇ ਚਰਨਾਂ ਤੇ ਮੱਥੇ ਵੀ ਸਾਰੇ ਅਕਾਲੀ ਦਲ ਨੇ ਟੇਕੇ ਤੇ ਉਹਨੂੰ ਬਾਅਦ ਦੇ ਵਿੱਚ ਪੰਥ ਚੋਂ ਵੀ ਛੇਕਿਆ ਤੇ ਫਿਰ ਉਹਨੂੰ ਪੰਥ 'ਚ ਵਾਪਸ ਵੀ ਲੈ ਲਿਆ। ਤੇ ਵਾਪਸ ਵਾਲੀ ਗੱਲ ਨੂੰ ਸਹੀ ਸਿੱਧ ਕਰਨ ਵਾਸਤੇ 92 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਇਸ਼ਤਿਹਾਰਾਂ ਤੇ ਉਜਾੜ ਦਿੱਤਾ ਗਿਆ। ਜਿਹੜਾ ਸਭ ਤੋਂ ਵੱਡਾ ਖਾਲਿਸਤਾਨ ਦਾ ਹਾਮੀ ਆਖਿਆ ਜਾਂਦਾ ਸਿਮਰਜੀਤ ਸਿੰਘ ਮਾਨ, ਉਹ ਚੋਣਾਂ ਵਕਤ ਵੋਟਾਂ ਲੈਣ ਵਾਸਤੇ ਕਾਫੀ ਸਮਾਂ ਪਹਿਲਾਂ ਸੰਗਰੂਰ ਵਿਖੇ ਦੇਵੀ ਦੇ ਮੰਦਿਰ ਦੇ ਵਿੱਚ ਟੱਲੀਆਂ ਖੜਕਾ ਕੇ ਆਇਆ ਸੀ ਤੇ ਤਿਲਕ ਲਗਵਾ ਕੇ ਆਇਆ ਸੀ, ਤੇ ਉਹਨੂੰ ਤਾਂ ਕਿਸੇ ਨੇ ਪੰਥ ਚੋਂ ਨਹੀਂ ਛੇਕਿਆ, ਕੋਈ ਬੋਲਣ ਨੂੰ ਤਿਆਰ ਨਹੀਂ ਹੈ। ਗੁਰੂ ਪਿਆਰ ਵਾਲਿਓ, ਕਦੇ ਸਮਝਦਾਰੀ ਤੋਂ ਕੰਮ ਲਓ ਕਿ ਜਦੋਂ ਤਾਂ ਕੋਈ ਸਾਡੇ ਗੁਰਦੁਆਰੇ 'ਚ ਆਉਂਦਾ, ਰਸਮ ਪੂਰਤੀ ਵਾਸਤੇ ਭਾਵੇਂ ਆਉਂਦਾ ਬਗਾਨੇ ਧਰਮ ਵਾਲਾ, ਉਦੋਂ ਤਾਂ ਸਾਨੂੰ ਚਾਅ ਚੜ੍ਹ ਜਾਂਦਾ, ਪਰ ਜਦੋਂ ਸਾਨੂੰ ਦੂਜੇ ਦੇ ਧਰਮ ਮੰਦਰ 'ਚ, ਧਰਮ ਸਥਾਨ ਤੇ ਜਾਣਾ ਪਵੇ ਤਾਂ ਉਦੋਂ ਸਾਨੂੰ ਵੱਟ ਆਉਣ ਲੱਗ ਪੈਂਦੇ ਨੇ, ਪਸੀਨੇ ਛੁੱਟ ਪੈਂਦੇ ਨੇ, ਉਦੋਂ ਵਾਦ ਵਿਵਾਦ ਛਿੜ ਪੈਂਦਾ ਤੇ ਉਦੋਂ ਨਫ਼ਰਤ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਅਸੀਂ ਉੱਥੇ ਨਹੀਂ ਜਾਣਾ, ਸਾਡਾ ਧਰਮ ਭ੍ਰਿਸ਼ਟ ਹੋ ਜਾਵੇਗਾ, ਅਸੀਂ ਮੂਰਤੀ ਪੂਜਕ ਨਹੀਂ ਹੁੰਦੇ। ਉਹ ਭਾਈ ਉੱਥੇ ਮੂਰਤੀ ਪੂਜਣ ਦਾ ਮਸਲਾ ਨਹੀਂ, ਉਹ ਤਾਂ ਰਸਮੀ ਤੌਰ ਤੇ ਭਾਈਚਾਰੇ ਦਾ ਸਾਂਝ ਰੱਖਣ ਵਾਸਤੇ ਗੱਲਾਂ ਹੁੰਦੀਆਂ ਨੇ, ਨਾ ਕਿ ਉਹ ਸਾਨੂੰ ਹਿੰਦੂ ਨਹੀਂ ਉੱਥੇ ਬਣਾਉਣ ਲੱਗੇ, ਮੂਰਤੀ ਪੂਜਕ ਨਹੀਂ ਬਣਾਉਣ ਲੱਗੇ, ਹੋਰ ਦੁਨੀਆ ਬਥੇਰੀ ਜਾਂਦੀ ਹੈ। ਤੋ ਇਹਨਾਂ ਗੱਲਾਂ ਪਰ ਵੀ ਕਦੇ ਧਿਆਨ ਦੇ ਲਿਆ ਕਰੀਏ। ਤੇ ਬਹੁਤ ਕੁਝ ਹੈ ਇਹੋ ਜਿਹਾ ਜਿਹੜਾ ਸਾਡੇ ਲੀਡਰਾਂ ਨੂੰ ਕਰਨਾ ਚਾਹੀਦਾ ਸੀ, ਪਰ ਇੱਧਰ ਤਾਂ ਕੋਈ ਧਿਆਨ ਹੀ ਦੇਣ ਨੂੰ ਤਿਆਰ ਨਹੀਂ। ਇੱਥੇ ਤਾਂ ਜੇ ਕੋਈ ਸੁਧਾਰਵਾਦੀ ਗੱਲ ਕਰਦਾ, ਉਹਨੂੰ ਪੰਥ ਚੋਂ ਛੇਕ ਦਿਓ। ਇਹੋ ਹੀ ਇਹਨਾਂ ਦੇ ਪੱਲੇ ਇੱਕ ਗੱਲ ਰਹਿ ਗਈ। ਹਰ ਇੱਕ ਨੂੰ ਜਿਹੜੇ ਨੇ ਸੁਧਾਰ ਕਰਨ ਦਾ ਯਤਨ ਕੀਤਾ, ਉਸੇ ਨੂੰ ਪੰਥ ਚੋਂ ਛੇਕ ਦਿਓ, ਛੇਕ ਦਿਓ। ਪਰ ਗੁੰਡਿਆਂ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੇ, ਅਕਾਲੀ ਦਲ ਤੇ ਅਤੇ ਇਹਨਾਂ ਵੱਡੇ ਅਦਾਰਿਆਂ ਤੇ ਗੁੰਡਿਆਂ ਦਾ ਕਬਜ਼ਾ ਹੋਇਆ ਹੋਇਆ। ਤੇ ਹੁਣ ਤੇ ਇਹ ਵੀ ਗੱਲਾਂ ਸਾਹਮਣੇ ਆ ਗਈਆਂ ਨੇ ਕਿ ਧਰਮ ਦੇ ਨਾਂ ਤੇ ਨਸ਼ੇੜੀ ਲੋਕਾਂ ਨੇ, ਗੁੰਡੇ ਲੋਕਾਂ ਨੇ ਗੁਰਦੁਆਰਿਆਂ ਦੇ ਵਿੱਚ ਬਿਨਾਂ ਕਿਸੇ ਜਾਂਚ ਪੜਤਾਲ ਤੋਂ ਬੰਦੇ ਕਤਲ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ, ਜਦੋਂ ਕਿ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਜੇ ਕਿਸੇ ਨੂੰ ਕੋਈ ਸ਼ਿਕਾਇਤ ਹੈ, ਉਹ ਉਸ ਅਪਰਾਧੀ ਨੂੰ ਪਕੜ ਲਵੇ, ਪੁਲਿਸ ਦੇ ਹਵਾਲੇ ਕਰੇ, ਅੱਗੋਂ ਕਾਨੂੰਨ ਨੇ ਫੈਸਲਾ ਕਰਨਾ ਕਿ ਇਹਨੂੰ ਕੀ ਸਜ਼ਾ ਦੇਣੀ ਹੈ। ਅੱਜ ਤਾਂ ਇੰਨਾ ਦਿਮਾਗ ਖਰਾਬ ਹੋ ਗਿਆ ਸਾਡੇ ਲੋਕਾਂ ਦਾ ਕਿ ਆਪ ਹੀ ਉਹਨੂੰ ਕਤਲ ਵੀ ਕਰਨ ਲੱਗ ਪਏ, ਇਹਨੂੰ ਪੰਥ ਦੀ ਸੇਵਾ ਦੱਸਦੇ ਨੇ। ਬਹੁਤ ਸੰਭਲ ਕੇ ਚੱਲਣ ਦੀ ਲੋੜ ਹੈ। ਅਸੀਂ ਬਹੁਤ ਘੱਟ ਗਿਣਤੀ ਹਾਂ, ਸਾਡੀ ਕੋਈ ਵੱਡੀ ਕੇਂਦਰੀ ਜਥੇਬੰਦੀ ਨਹੀਂ ਹੈ, ਚਾਰੇ ਪਾਸੇ ਖਿਲਾਰਾ ਖਿਲਰਿਆ ਹੋਇਆ। ਬਹੁਤ ਸੋਚ ਸਮਝ ਕੇ ਸਾਰੇ ਕੰਮ ਕਰਨੇ ਪੈਣੇ ਨੇ ਤੇ ਨਹੀਂ ਤੇ ਬਹੁਤ ਨੁਕਸਾਨ ਉਠਾਉਣਾ ਪਵੇਗਾ ਤੇ ਫਿਰ ਪਛਤਾਉਣ ਤੋਂ ਸਿਵਾਏ ਕੁਝ ਵੀ ਪੱਲੇ ਨਹੀਂ ਰਵੇਗਾ। ਸੋ Ram Mandir ਦਾ ਜਿਹੜਾ ਮਸਲਾ ਹੈ, ਉਹਦੇ ਤੇ ਜਥੇਦਾਰ ਮੁੜ ਤੋਂ ਵਿਚਾਰ ਕਰੇ ਕਿ ਰਸਮ ਪੂਰਤੀ ਵਾਸਤੇ ਉੱਥੇ ਜਾਣਾ ਬਿਹਤਰ ਹੈ ਕਿ ਉੱਥੇ ਨਾ ਕਰਨੀ ਬਿਹਤਰ ਹੈ। ਕਿਹੜੀ ਗੱਲ ਪੰਥ ਦੇ ਭਲੇ ਦੇ ਵਿੱਚ ਹੈ? ਜਦੋਂ ਦੁਨੀਆ ਹੋਰ ਦਰਬਾਰ ਸਾਹਿਬ ਤੇ ਆਉਂਦੀ ਹੈ ਤੇ ਸਾਨੂੰ ਉੱਥੇ ਜਾਣ ਲੱਗੇ ਕਿਉਂ ਡਰ ਲੱਗਦਾ? ਅਸੀਂ ਵੀ ਤਾਂ ਰਸਮ ਪੂਰਤੀ ਹੀ ਕਰ ਰਹੇ ਹਾਂ। ਇਹ ਰਸਮ ਪੂਰਤੀਆਂ ਕਰਨੀਆਂ ਹੁੰਦੀਆਂ ਨੇ ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿਣਾ ਹੁੰਦਾ। ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।